ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਰਨਤਾਰਨ ਜਿਮਨੀ ਚੋਣ ਵਿੱਚੋਂ ਸ਼੍ਰੋਮਣੀ ਅਕਾਲੀ ਦਲ ਬਾਦਲ ਪਾਰਟੀ ਦੇ ਉਮੀਦਵਾਰ ਬੀਬਾ ਪ੍ਰਿੰਸੀਪਲ ਵਧੀਆ ਲੱਗਦੇ, ਉਹ ਦੂਜੇ ਨੰਬਰ ਤੇ ਰਹੇ। ਅੱਛਾ, ਜਿਹੜੇ ਅਕਾਲੀ ਅਕਲੋਂ ਖਾਲੀ ਨੀਲੀਆਂ ਪੱਗਾਂ ਵਾਲੇ ਨੇ ਨਾ, ਉਹਨਾਂ ਨੇ ਜਦੋਂ ਬੀਬਾ ਦੋ ਕੁ ਰਾਉਂਡਾਂ ਵਿੱਚ ਤੀਜੇ ਰਾਉਂਡ ਤੱਕ ਅੱਗੇ ਗਈ ਤਾਂ ਢੋਲ ਵਜਾਉਣੇ ਸ਼ੁਰੂ ਕਰਤੇ ਸੀ। ਕਈਆਂ ਨੇ ਪੋਸਟਾਂ ਵੀ ਪਾਈਆਂ। ਚਲੋ ਕੋਈ ਨਹੀਂ, ਉਹ ਖੁਸ਼ੀ ਹੁੰਦੀ ਹੈ, ਮਨਾਉਣੀ ਚਾਹੀਦੀ ਹੈ, ਪਰ ਮੈਂ ਭੁਲੇਖਾ ਕੱਢਣਾ ਹੈ। ਅਸੀਂ ਤਾਂ ਵਹਿਮਾਂ ਦੇ ਡਾਕਟਰ ਹਾਂ ਜੀ। ਡਾਕਟਰ ਤਾਂ ਖੈਰ ਨਹੀਂ, ਵੀ ਜਿਹੜੀ ਵਹਿਮ ਦੀ ਪੱਥਰੀ ਹੁੰਦੀ ਹੈ ਨਾ ਪੇਟ ਵਿੱਚ, ਤੇ ਜਦੋਂ ਅਸੀਂ ਇਦਾਂ ਦੀ ਗੱਲਬਾਤ ਕਰੀਏ ਤਾਂ ਉਹ ਦਵਾਈ ਲੈਣ ਦੀ ਲੋੜ ਨਹੀਂ, ਖੁਰ ਜਾਂਦੀ ਹੈ। ਸੁਖਬੀਰ ਬਾਦਲ ਵੀ ਖਾਧੀ ਪੀਤੀ ਵਿੱਚ ਮਾੜਾ ਜਿਹਾ ਕਾਲਾ ਮਾਲ ਜ਼ਿਆਦਾ ਛਕ ਕੇ ਕਹਿੰਦਾ ਸੀ ਕਿ 27 ਦੀ ਸ਼ੁਰੂਆਤ ਜਿਮਨੀ ਚੋਣ ਤਰਨ ਤਾਰਨ ਤੋਂ ਕਰਾਂਗੇ। ਹੁਣ ਕੰਨ ਖੋਲ੍ਹ ਕੇ ਸੁਣ ਲਿਓ ਗੱਲ, ਜੇ ਤੁਹਾਡੇ ਖੋਪੜ ਵਿੱਚ ਮਾੜੀ ਮੋਟੀ ਪੈ ਜੇ। ਜੇ ਸ਼੍ਰੋਮਣੀ ਅਕਾਲੀ ਦਲ ਦੀ ਬੀਬੀ ਕੈਂਡੀਡੇਟ ਜਿਹੜੀ ਪ੍ਰਿੰਸੀਪਲ ਸੀ, ਕੀ ਨਾਂ ਸੀ ਉਹਦਾ, ਸੁਖਵਿੰਦਰ ਕੌਰ, ਪਤਾ ਨਹੀਂ ਸੁਖਬੀਰ ਕੌਰ, ਚਲ ਕੁਛ ਵੀ ਹੋਵੇ, ਬੀਬੀ ਪ੍ਰਿੰਸੀਪਲ ਧਰਮੀ ਫੌਜੀ ਦੇ ਸ਼ਾਇਦ ਧਰਮ ਪਤਨੀ ਸੀ, ਤੇ ਜੇ ਉਹ ਦੂਜੇ ਨੰਬਰ ਤੇ ਆਏ ਨੇ ਨਾ, ਉਹਦਾ ਕਾਰਨ ਪਤਾ ਕੀ ਹੈ? ਇਹਨੂੰ ਯਕੀਨ ਕਰਕੇ ਸੁਣ ਲਿਓ, ਜੇ 27 ਵਿੱਚ ਥੋੜਾ ਬਹੁਤਾ ਸਰਵਾਈਵ ਕਰਨਾ ਹੈ, ਜਿਵੇਂ ਕਹਿੰਦੇ ਅਕਾਲੀ ਦਲ ਲੀਹਾਂ ਤੇ ਲੈ ਕੇ ਆਉਣਾ ਹੈ, ਥੋੜਾ ਬਹੁਤਾ ਸੁਣ ਲਿਓ ਜੇ ਤੁਹਾਡੇ ਖੋਪੜ 'ਚ ਗੱਲ ਪੈ ਜੇ। ਵੈਸੇ ਬਿਨਾਂ ਮੰਗੀ ਸਲਾਹ ਆਪਾਂ ਦਿੰਦੇ ਨਹੀਂ ਕਿਸੇ ਨੂੰ, ਚਲੋ ਕੋਈ ਨਹੀਂ, ਸੋਸ਼ਲ ਮੀਡੀਆ ਤੇ ਪੰਜਾਬ ਲਈ ਗੱਲ ਕਰਨੀ ਹੁੰਦੀ ਹੈ, ਤਾਂ ਜੇ ਥੋੜੀ ਬਹੁਤੀ ਤੁਹਾਡੇ ਖਾਨੇ 'ਚ ਵੜ ਜੂ ਤਾਂ ਸਮਝ ਲਿਓ। ਜਿਹੜੇ ਨੀਲੀਆਂ ਪੱਗਾਂ ਵਾਲੇ ਵਿੱਚ ਸੁਖਬੀਰ ਬਾਦਲ ਹੁੰਦਾ, ਕਹਿੰਦੇ ਸੀ ਨਾ ਦੂਜੇ ਨੰਬਰ ਤੇ ਆ ਗਏ ਅਸੀਂ, ਵਧੀਆ ਰਹੇ ਅਸੀਂ। ਉਹਦਾ ਕਾਰਨ ਪਤਾ ਕੀ ਹੈ? ਉਹਦਾ ਕਾਰਨ ਇਹ ਹੈ ਵੀ ਰਾਜੇ ਵੜਿੰਗ ਨੇ ਜਿਹੜਾ ਬਿਆਨ ਦਿੱਤਾ ਸੀ ਨਾ, ਕਾਂਗਰਸ ਦੇ ਸੂਬਾ ਪ੍ਰਧਾਨ ਨੇ, ਤੇ ਉਹਨਾਂ ਦੀ ਜਿਹੜੀ ਕੱਟੜ ਵੋਟ ਸੀ ਨਾ ਐਸਸੀ ਕੈਟਾਗਰੀ ਵਿੱਚੋਂ, ਕੱਟੜ ਵੋਟ ਜਿਹੜੀ ਐਸਸੀ ਕੈਟਾਗਰੀ ਵਿੱਚੋਂ ਸੀ, ਉਹ ਵੋਟ ਅਕਾਲੀਆਂ ਦੀ ਬੀਬੀ ਪ੍ਰਿੰਸੀਪਲ ਨੂੰ ਪੈ ਗਈ। ਸੱਚਾਈ ਆ ਹੈ, ਜੇ ਤੁਹਾਡੇ ਖਾਨੇ 'ਚ ਗੱਲ ਵੜ ਜੇ। ਉੱਥੇ ਬਾਦਲ ਕਿਆਂ ਨੂੰ ਜਾਂ ਅਕਾਲੀਆਂ ਨੂੰ ਵੋਟ ਨਹੀਂ ਪਈ ਵੀ ਦੂਜੇ ਨੰਬਰ ਤੇ ਆ ਗਏ।
ਇਹ ਗੱਲ ਥੋੜ੍ਹੀ ਜਿਹੀ ਖੋਪੜ 'ਚ ਪਾ ਲਿਓ। ਉਹਦਾ ਕਾਰਨ ਕੀ ਸੀ ਵੀ ਜਿਹੜੀ ਕਾਂਗਰਸ ਦੀ ਕੱਟੜ ਵੋਟ ਹੈ, ਜੇ ਉਹ 10,000 ਕਾਂਗਰਸ ਨੂੰ ਹੋਰ ਪੈ ਜਾਂਦੀ ਤਾਂ ਕਾਂਗਰਸ ਨੇ ਦੂਜੇ ਨੰਬਰ ਤੇ ਆਉਣਾ ਸੀ। 10 ਤੋਂ ਵੀ ਵੱਧ ਵੋਟ ਜਿਹੜੀ ਹੈ ਉਹ ਕੱਟੜ ਕਾਂਗਰਸ ਦੀ ਅਕਾਲੀ ਦਲ ਦੀ ਬੀਬੀ ਕੈਂਡੀਡੇਟ ਨੂੰ ਤਰਨਤਾਰਨ ਤੋਂ ਪਈ ਹੈ, ਜਿਹੜੇ ਪ੍ਰਿੰਸੀਪਲ ਸੀ। ਇਹ ਸੱਚਾਈ ਹੈ। ਹੁਣ ਉਹਦਾ ਕਾਰਨ ਕੀ ਹੈ? ਜਿਹੜੇ ਵੀ ਕਾਂਗਰਸ ਦੇ ਕੱਟੜ ਵੋਟਰ ਨੇ ਨਾ, ਉਹ ਜਾਂ ਤਾਂ ਵੋਟ ਪਾਉਣਗੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਜਾਣੀ ਕਿ ਮਾਨ ਦਲ ਨੂੰ। ਇਹ ਸੱਚਾਈ ਹੈ, ਪਰ ਮੰਨਣਾ ਨਹੀਂ ਤੁਸੀਂ, ਯਕੀਨ ਨਹੀਂ ਕਰਨਾ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਤੇ ਸਿਮਰਨਜੀਤ ਮਾਨ ਇਹ ਸਾਢੂ ਨੇ। ਇੰਨੀ ਕੁ ਤਾਂ ਸਾਢੂ ਦੀ ਚੱਲਦੀ ਹੁੰਦੀ ਹੈ। ਤੇ ਹੁਣ ਜਿਹੜੇ ਸਾਢੂ ਸਾਹਿਬ ਨੇ ਕੈਪਟਨ ਅਮਰਿੰਦਰ ਸਿੰਘ ਮਾਨ ਸਾਹਿਬ ਦੇ ਸਾਢੂ ਸਾਹਿਬ, ਉਹ ਬੀਜੇਪੀ ਦੇ ਵਿੱਚ ਨੇ। ਸਮਝ ਲਿਓ ਗੱਲ, ਇਹ ਗੱਲਾਂ ਬੋਰ ਤਾਂ ਕਰਨਗੀਆਂ, ਪਰ ਜਿਨ੍ਹਾਂ ਨੂੰ ਸਮਝ ਆ ਗਈ ਉਹ ਯਕੀਨ ਕਰ ਲੈਣਗੇ। ਮਤਲਬ ਜਿਹੜੀ ਵੋਟ ਕਾਂਗਰਸ ਦੀ ਕੱਟੜ ਸੀ, ਉਹਦੇ ਵਿੱਚੋਂ ਨਿਰਾਸ਼ ਹੋ ਕੇ ਰਾਜੇ ਵੜਿੰਗ ਨੇ ਜਿਹੜਾ ਮਰਹੂਮ ਗ੍ਰਹਿ ਮੰਤਰੀ ਬੂਟਾ ਸਿੰਘ ਪ੍ਰਤੀ ਬਿਆਨ ਦਿੱਤਾ ਸੀ, ਤੇ ਉਹ ਬਿਆਨ ਲੋਕਾਂ ਦੇ ਫਿੱਟ ਨਹੀਂ ਬੈਠਾ। ਜਿਹੜਾ ਐਸਸੀ ਭਾਈਚਾਰੇ ਵਿੱਚੋਂ ਪਰਿਵਾਰ ਲੋਕ ਸੀ, ਉਹਨਾਂ ਦੇ ਉਹ ਫਿੱਟ ਨਹੀਂ ਬੈਠਾ। ਉਹਨਾਂ ਨੇ ਨਿਰਾਸ਼ ਹੋ ਕੇ 10-12 ਹਜ਼ਾਰ ਵੋਟ, ਮੈਂ ਕਹਿ ਦਵਾਂ ਵੀ ਉਹ ਅਕਾਲੀਆਂ ਦੀ ਬੀਬੀ ਪ੍ਰਿੰਸੀਪਲ ਨੂੰ ਪੈ ਗਈ, ਤਾਂ ਕਰਕੇ ਅਕਾਲੀਆਂ ਦੀ ਬੀਬੀ ਜਿਹੜੀ ਹੈ ਤਰਨਤਾਰਨ ਤੋਂ ਦੂਜੇ ਨੰਬਰ ਤੇ ਆਈ ਹੈ। ਇਹ ਸੱਚਾਈ ਹੈ, ਸਮਝ ਲਿਓ ਗੱਲ। 2027 ਦੇ ਵਿੱਚ ਵੀ ਜਿਹੜਾ ਮੁਕਾਬਲਾ ਰਹਿਣਾ ਹੈ ਨਾ, ਉਹ ਅਕਾਲੀ, ਕਾਂਗਰਸ ਤੇ ਆਮ ਆਦਮੀ ਪਾਰਟੀ ਵਿੱਚ ਰਹਿਣਾ ਹੈ। ਸਰਵੇ ਕਰ ਦਿੰਨਾ, ਪਰ ਹਲੇ ਸਵਾ ਸਾਲ ਲਗਭਗ ਪਿਆ। ਅਕਾਲੀਆਂ ਨੇ ਤੀਜੇ ਤੋਂ ਚੌਥੇ ਨੰਬਰ ਤੇ ਚਲੇ ਜਾਣਾ। ਜਿਹੜਾ ਮੇਨ ਮੁਕਾਬਲਾ ਹੈ 27 ਦੇ ਵਿੱਚ, ਉਹ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਵਿੱਚ ਰਹਿਣਾ। ਤੇ ਜਿਹੜੇ ਅਕਾਲੀ ਅੱਜ ਲੱਡੂ ਲੁੱਡੂ ਬਣਦੇ ਸੀ ਮਾੜੇ ਮੋਟੇ, ਤੇ ਉਹਨਾਂ ਨੂੰ ਬੇਨਤੀ ਹੈ ਵੀ ਸਰਵਾਈਵ ਕਰਨਾ ਸੌਖਾ ਨਹੀਂ ਤੇ ਨਾ ਹੀ ਹੋਵੇ। ਐਵੇਂ ਝਮਲਾਹਟ ਵਿੱਚ ਆ ਕੇ ਕੁਝ ਹੋਰ 19 ਨੇਕੀ ਕਰ ਜਾਓ, 19 21 ਕਰ ਜਾਓ, ਤੁਹਾਡਾ ਪਤਾ ਕੋਈ ਨਹੀਂ। ਖਾਧੀ ਪੀਤੀ 'ਚ ਕੋਈ ਪੁੱਠਾ ਸਿੱਧਾ ਬਿਆਨ ਦੇ ਦਿਓ, ਤੁਹਾਡੀ ਇਤਬਾਰੀ ਕੋਈ ਨਹੀਂ, ਕਿਉਂਕਿ ਅਕਲ ਤੋਂ ਖਾਲੀ ਮੈਂ ਐਵੇਂ ਸ਼ਬਦ ਨਹੀਂ ਵਰਤਦਾ। ਤੇ ਲਾਸਟ ਬੇਨਤੀ ਕਰ ਦੇਣਾ, ਕਾਂਗਰਸ ਦਾ ਨੁਕਸਾਨ ਹੋਇਆ ਜੀ, ਕੋਈ ਸ਼ੱਕ ਨਹੀਂ। ਤੇ ਹੁਣ ਹਲਚਲ ਤਾਂ ਪਾਰਟੀ ਵਿੱਚ ਹੁੰਦੀ ਹੁੰਦੀ ਹੈ, ਪਰ ਇੱਕ ਗੱਲ ਮੈਂ ਕਹਿਣਾ, ਕਿਸੇ ਦੇ ਗੋਡੇ ਲੱਗੇ, ਕਿਸੇ ਦੇ ਗਿੱਟੇ ਲੱਗੇ, ਵੀ 2027 ਤੱਕ ਰਾਜਾ ਵੜਿੰਗ ਕਾਂਗਰਸ ਦਾ ਸੂਬਾ ਪ੍ਰਧਾਨ ਬਣਿਆ ਰਵੇ ਤਾਂ ਚੰਗਾ ਹੈ ਕਾਂਗਰਸ ਪਾਰਟੀ ਲਈ। ਇਹ ਕੋਈ ਚਾਪਲੂਸੀ ਨਹੀਂ, ਗਰਾਊਂਡ ਲੈਵਲ ਤੋਂ ਜਿਹੜੀ ਰਿਪੋਰਟ ਮੈਨੂੰ ਮਿਲੀ ਹੈ ਨਾ, ਜਾਂ ਮੈਂ ਚਾਹੁੰਦਾ, ਉਹ ਇਹੀ ਹੈ ਵੀ ਅਮਰਿੰਦਰ ਜਾਣੀ ਕਿ ਰਾਜਾ ਵੜਿੰਗ ਜੇ 2027 ਤੱਕ ਪ੍ਰਧਾਨ ਬਣਿਆ ਰਵੇ ਤਾਂ ਕਾਂਗਰਸ ਪਾਰਟੀ ਲਈ ਚੰਗਾ ਹੈ, ਤਾਂ ਨਹੀਂ ਖੈਰੇ ਖੂਰੇ ਬਾਜਵੇ ਬੂਜਵੇ ਸਭ ਚੰਨੀ ਚੁੰਨੀ ਵਰਗੇ ਜਲੂਸ ਕਢਾ ਦੇਣਗੇ। ਜਿਹੜਾ ਬਿਆਨ ਸੀ ਨਾ ਬੂਟਾ ਸਿੰਘ ਗ੍ਰਹਿ ਮੰਤਰੀ ਪ੍ਰਤੀ ਦਿੱਤਾ ਹੋਇਆ, ਇਹ ਬਿਆਨ ਗਲਤ ਸੀ, ਕੋਈ ਸ਼ੱਕ ਨਹੀਂ, ਕੋਈ ਦੋ ਰਾਵਾਂ ਨਹੀਂ। ਚਲੋ ਉਧਰ ਨਾ ਜਾਈਏ, ਫਿਰ ਮੇਰੇ ਕੰਨੀ ਨਾ ਆ ਜਾਣਾ, ਐਵੇਂ ਕਹਿ ਦਈਏ। ਮਤਲਬ ਅੱਜ ਜਿਹੜੀ ਇਹ ਮੈਂ ਗੱਲਬਾਤ ਕੀਤੀ ਹੈ, ਉਹ ਥੋੜ੍ਹਾ ਜਿਹਾ ਅਕਲੋਂ ਖਾਲੀਆਂ ਦੇ ਖੋਪੜ ਵਿੱਚ ਵਾੜਨ ਦੀ ਕੋਸ਼ਿਸ਼ ਕੀਤੀ ਹੈ ਵੀ ਜੇ ਤੁਹਾਡੀ ਬੀਬੀ ਤਰਨਤਾਰਨ ਤੋਂ ਪ੍ਰਿੰਸੀਪਲ ਦੂਜੇ ਨੰਬਰ ਤੇ ਆਏ ਨੇ ਨਾ, ਉਹ ਰਾਜੇ ਵੜਿੰਗ ਦੀ ਮਿਹਰਬਾਨੀ ਕਰਕੇ ਆਏ ਨੇ। ਕੱਟੜ ਵੋਟ ਅਕਾਲੀ ਦਲ ਦੇ ਉਮੀਦਵਾਰ ਨੂੰ ਤਰਨਤਾਰਨ ਤੋਂ ਪੈ ਗਈ ਹੈ ਔਰ ਤੁਹਾਡੀ ਔਕਾਤ ਨਹੀਂ ਸੀ ਵੀ ਤੁਸੀਂ 30-32 ਹਜ਼ਾਰ ਵੋਟ ਉੱਥੋਂ ਲੈ ਜਾਂਦੇ। ਇਹ ਸੱਚਾਈ ਹੈ। ਜੇ ਹੁਣ ਥੋੜ੍ਹਾ ਜਿਹਾ ਧਿਆਨ ਰੱਖ ਲਿਓ, ਕਈ ਵਾਰੀ ਝਮਲਾਹਟ ਵਿੱਚ ਆ ਕੇ ਕੋਈ ਪੁੱਠਾ ਸਿੱਧਾ ਬੋਲ ਜਾਓ, ਐਵੇਂ ਪੋਸਟਾਂ ਪਾ ਪਾ ਕੇ ਫੀਲਿੰਗਾਂ ਲਈ ਜਾਓ, ਕੋਈ ਨਹੀਂ, ਲੈ ਲਓ ਫੀਲਿੰਗਾਂ, ਉਹਦੇ ਸਾਨੂੰ ਕੋਈ ਮਤਲਬ ਨਹੀਂ, ਕੋਈ ਹਰਜ ਨਹੀਂ। ਮੁੱਖ ਮੰਤਰੀ ਬਣ ਜਾਓ ਸੁਪਨੇ ਵਿੱਚ, ਉਪ ਮੁੱਖ ਮੰਤਰੀ ਬਣ ਜਾਓ, ਸ਼ਾਇਦ ਪ੍ਰਧਾਨ ਮੰਤਰੀ ਦੀ ਫੀਲਿੰਗ ਵੀ ਆ ਸਕਦੀ ਹੈ, ਲਈ ਚੱਲੋ, ਕੋਈ ਚੱਕਰ ਨਹੀਂ। ਇਹ ਗੱਲਾਂ ਚੇਤੇ ਰੱਖ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।